ਪ੍ਰਧਾਨ ਜੀ, ਅੱਜ ਪ੍ਰੋਟੈਸਟ ਕੀਤਾ ਹੈ, ਕਿਸ ਗੱਲ ਨੂੰ ਲੈ ਕੇ?
ਅੱਜ ਦਾ ਜਿਹੜਾ ਜੋ ਪ੍ਰੋਟੈਸਟ ਹੈ, ਜੋ ਭਗਵੰਤ ਮਾਨ ਨੇ ਸਾਡੇ ਨੇਤਾ ਰਾਹੁਲ ਗਾਂਧੀ ਖਿਲਾਫ ਸ਼ਬਦ ਬੋਲੇ ਆ, ਜੋ ਮਤਲਬ ਬਹੁਤ ਗਲਤ ਬੋਲੇ ਉਹਨਾਂ ਨੇ, ਅਸੀਂ ਉਸ ਖਿਲਾਫ ਅੱਜ ਜੋ ਪੁਤਲਾ ਫੂਕਿਆ, ਉਸ ਰਿਗਾਰਡਿੰਗ ਆਏ ਹਾਂ। ਤੇ ਅਸੀਂ ਭਗਵੰਤ ਮਾਨ ਨੂੰ ਇਹੀ ਦੱਸਣਾ ਚਾਹੁੰਦੇ ਹਾਂ, ਇਹ ਉਹੀ ਰਾਹੁਲ ਗਾਂਧੀ ਹੈ ਜਿਸ ਨੂੰ ਤੁਸੀਂ ਹੱਥ ਮਿਲਾਉਣ ਨੂੰ ਤਰਸ ਰਹੇ ਸੀਗੇ ਇੰਡੀਆ ਗੱਠਜੋੜ ਵੇਲੇ। ਤੇ ਇਹ ਸਾਡਾ ਇਹ ਲੀਡਰ ਉਹ ਹੈ ਜਿਹਨੇ ਦੇਸ਼ ਲਈ ਜਾਂ ਆਪਣੇ ਵਰਕਰਾਂ ਲਈ ਯਾਤਰਾ ਕੀਤੀ, ਪੈਦਲ ਯਾਤਰਾ ਕੀਤੀ ਹੈ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਤੇ ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਕਿ ਇਹ ਸਿਰਫ ਉਸ ਦੀ ਬੁਖਲਾਹਟ ਹੈ ਜੋ ਸਾਡੇ ਲੀਡਰ ਬਾਰੇ ਇਹ ਸ਼ਬਦ ਬੋਲਦੇ ਆ। ਅਸੀਂ ਸਖਤ ਸ਼ਬਦਾਂ ਵਿੱਚ ਇਸ ਦੀ ਨਿੰਦਾ ਕਰਦੇ ਹਾਂ।
ਠੀਕ ਹੈ, ਠੀਕ ਹੈ।
ਕੋਈ ਨਹੀਂ ਬਣਾਉਂਦਾ।
ਹਾਂਜੀ।
ਅੱਜ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਹੇਠ, ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਬਿੱਟੂ ਜੀ ਦੀ ਰਹਿਨੁਮਾਈ ਹੇਠ, ਸਾਡੇ ਦਿਹਾਤੀ ਪ੍ਰਧਾਨ ਜਗਤਪਾਲ ਜੀ ਤੇ ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਇਸ ਦੇ ਵਿੱਚ ਲੰਬੀ ਤੋਂ ਸਾਡੇ ਕੁਲਵੰਤ ਸਿੰਘ ਜੀ ਬਲਾਕ ਪ੍ਰਧਾਨ ਵੀ ਇੱਥੇ ਪਹੁੰਚੇ ਨੇ। ਸਮੁੱਚੀ ਲੀਡਰਸ਼ਿਪ ਅੱਜ ਭਗਵੰਤ ਮਾਨ ਜੀ ਦਾ ਤੇ ਉਹਨਾਂ ਦੀ ਸਰਕਾਰ ਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਸਾਡੇ ਸੁਪਰੀਮ ਲੀਡਰ ਰਾਹੁਲ ਗਾਂਧੀ ਜੀ, ਜੋ ਕਿ ਸਾਡੇ ਦਿਲਾਂ ਦੇ ਉੱਤੇ ਰਾਜ ਕਰਦੇ ਨੇ, ਉਹਨਾਂ ਦੇ ਖਿਲਾਫ ਭਗਵੰਤ ਮਾਨ ਜੀ ਨੇ ਮੋਦੀ ਸਾਹਿਬ ਦੀ ਬੀ ਟੀਮ ਬਣ ਕੇ ਬੀਜੇਪੀ ਦੇ ਹੱਥਾਂ ਤੇ ਖੇਡਦਿਆਂ ਹੋਇਆਂ ਉਹਨਾਂ ਦੇ ਖਿਲਾਫ ਬਦ ਸ਼ਬਦੀ ਇਹਨਾਂ ਨੇ ਬੋਲੀ ਹੈ, ਜਿਹਦੇ ਨਾਲ ਸਾਡੇ ਦਿਲਾਂ ਤੇ ਠੇਸ ਪਹੁੰਚੀ ਹੈ। ਅੱਜ ਉਸੇ ਕਰਕੇ ਅਸੀਂ ਰਾਹੁਲ ਗਾਂਧੀ ਜੀ ਦੇ ਮਾਨ ਸਨਮਾਨ ਨੂੰ ਬਹਾਲ ਕਰਨ ਵਾਸਤੇ ਅੱਜ ਭਗਵੰਤ ਮਾਨ ਸਾਹਿਬ ਦਾ ਪੁਤਲਾ ਫੂਕ ਰਹੇ ਹਾਂ। ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਅੱਜ ਐਸਡੀਐਮ ਮਲੋਟ ਦੇ ਸਾਹਮਣੇ ਇਹ ਪੁਤਲਾ ਫੂਕ ਕੇ ਅਸੀਂ ਆਪਣਾ ਰੋਸ ਜ਼ਾਹਿਰ ਕਰ ਰਹੇ ਹਾਂ ਜੀ।
ਸਾਡਾ ਇਹ ਰੋਸ ਪ੍ਰੋਟੈਸਟ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਖਿਲਾਫ ਹੈ। ਉਹਨਾਂ ਨੇ ਇੱਕ ਭੱਦੀ ਸ਼ਬਦਾਵਲੀ ਦੇ ਵਿੱਚ ਇਹ ਕਿਹਾ ਕਿ ਰਾਹੁਲ ਗਾਂਧੀ ਕਾਂਗਰਸ ਪਾਰਟੀ ਦਾ ਜਿਹੜਾ ਨੇਤਾ ਹਜੇ ਤੱਕ ਲਾਂਚ ਨਹੀਂ ਹੋਇਆ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ 2004 ਦੇ ਵਿੱਚ ਰਾਹੁਲ ਗਾਂਧੀ ਸਿਆਸਤ ਦੇ ਵਿੱਚ ਆਇਆ ਹੈ, ਅਮੇਠੀ ਤੋਂ ਚੋਣ ਲੜੀ ਔਰ 3 ਲੱਖ ਵੋਟਾਂ ਦੇ ਨਾਲ ਤੋਂ ਜ਼ਿਆਦਾ ਵੋਟਾਂ ਨਾਲ ਜਿੱਤਿਆ। ਉਸ ਤੋਂ ਬਾਅਦ ਲਗਾਤਾਰ ਉਹ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਐਮਪੀ ਬਣਦਾ ਰਿਹਾ ਔਰ 5-5 ਲੱਖ ਵੋਟਾਂ ਨਾਲ ਜਿੱਤਦਾ ਰਿਹਾ। ਲਾਂਚ ਕੀ ਚੀਜ਼ ਹੁੰਦੀ ਹੈ? ਜਦੋਂ ਲੋਕਾਂ ਦਾ ਪਿਆਰ ਮਿਲਦਾ ਹੈ, ਲੀਡਰਸ਼ਿਪ ਲੋਕਾਂ ਦੇ ਪ੍ਰਤੀ ਵਫਾਦਾਰ ਹੁੰਦੀ ਹੈ ਤੇ ਲੋਕ ਵੀ ਉਸ ਦੇ ਪ੍ਰਤੀ ਵਿਸ਼ਵਾਸ ਪ੍ਰਗਟ ਕਰਦੇ ਹੈ। ਇੱਕ ਤਾਂ ਗੱਲ ਰਹੀ ਇਹ, ਕਿ ਵੋਟਾਂ ਦੇ ਵਿੱਚ ਜਿੱਤਦਾ ਰਿਹਾ। ਦੂਜੀ ਗੱਲ ਇਹ ਰਹੀ ਕਿ 2007 ਦੇ ਵਿੱਚ ਉਹਨੂੰ ਕਾਂਗਰਸ ਪਾਰਟੀ ਨੇ ਜਨਰਲ ਸੈਕਟਰੀ ਬਣਾਇਆ ਔਰ ਦੋ ਜ਼ਿੰਮੇਵਾਰੀਆਂ ਦਿੱਤੀਆਂ, ਇੰਡੀਅਨ ਯੂਥ ਕਾਂਗਰਸ ਤੇ NSUI ਦੀ। ਉਸ ਦੇ ਵਿੱਚ ਉਸ ਟਾਈਮ ਸਾਡੀ ਯੂਥ ਕਾਂਗਰਸ ਦੀ ਭਰਤੀ 2 ਲੱਖ ਸੀ ਤੇ ਰਾਹੁਲ ਗਾਂਧੀ ਨੇ 3 ਮਹੀਨਿਆਂ ਦੇ ਵਿੱਚ 25 ਲੱਖ ਭਰਤੀ ਕਰਤੀ। ਉਸ ਤੋਂ ਬਾਅਦ 2017 ਦੇ ਵਿੱਚ ਉਹ ਇਸ ਪਾਰਟੀ ਦਾ ਪ੍ਰੈਜ਼ੀਡੈਂਟ ਬਣਿਆ ਤੇ 2019 ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਬਣਿਆ ਤੇ ਉਹਦੀ ਰਹਿਨੁਮਾਈ ਦੇ ਹੇਠ ਪਾਰਟੀ ਦੀਆਂ ਸੀਟਾਂ ਘੱਟ ਆਈਆਂ, ਸਰਕਾਰ ਨਹੀਂ ਬਣ ਸਕੀ, ਤਾਂ ਉਹਨੇ 2019 ਦੇ ਵਿੱਚ ਅਸਤੀਫਾ ਦਿੱਤਾ। ਤੇ ਇਸ ਤੋਂ ਇਲਾਵਾ ਉਹ ਜਿਹੜੀ ਆਕਸਫੋਰਡ ਯੂਨੀਵਰਸਿਟੀ, ਹਾਰਵਰਡ ਯੂਨੀਵਰਸਿਟੀ ਹੈ ਔਰ ਜਿਹੜੀ ਹੈ ਯੂਕੇ ਦੀ ਯੂਨੀਵਰਸਿਟੀ ਹੈ, ਉਹਦੇ ਵਿੱਚੋਂ ਉਸਨੇ ਐਮਫਿਲ ਦੀ ਡਿਗਰੀ ਕੀਤੀ ਹੋਈ ਹੈ ਔਰ ਕੋਈ ਵੀ ਦੇਸ਼ ਦਾ ਨੇਤਾ ਉੱਥੋਂ ਤੱਕ ਪੜ੍ਹਿਆ ਨਹੀਂ। ਉੱਥੇ ਸਿਰਫ 200 ਸਟੂਡੈਂਟਾਂ ਨੂੰ ਦਾਖਲਾ ਦਿੱਤਾ ਜਾਂਦਾ ਹੈ। ਜਿੱਥੋਂ ਤਾਈਂ ਮੈਂ ਖੇਡ ਬਾਰੇ ਉਹਦੀ ਦੱਸਣਾ ਚਾਹੁੰਦਾ ਹਾਂ, ਆਈਕੀਡੋ
ਨਹੀਂ, ਪਰ ਇਹ ਸਵਾਲ ਤਾਂ ਸਿਆਸਤ ਦਾ ਸੀ ਨਾ ਵੀ ਉਹਨਾਂ ਦਾ ਸਿਆਸਤ ਦਾ ਪੁਆਇੰਟ ਰੱਖਿਆ ਭਗਵੰਤ ਮਾਨ ਨੇ।
ਮੈਂ ਉਹਨਾਂ ਦੀਆਂ ਸਾਰੀਆਂ ਜਿਹੜੀ ਉਹਨਾਂ ਦੀ ਸਿਆਸਤ ਦੇ ਵਿੱਚ ਤੁਹਾਨੂੰ ਦੱਸਤਾ ਕਿ ਉਸਨੇ ਜਿਹੜੀ ਜਨਰਲ ਸੈਕਟਰੀ ਦੇ ਹੁੰਦਿਆਂ ਭਰਤੀ ਕੀਤੀ, ਪੰਜ ਵਾਰ ਉਹ ਜਿਹੜਾ ਐਮਪੀ ਬਣਿਆ ਔਰ ਦੇਸ਼ ਦੇ ਵਿੱਚ 350 ਪਾਰਟੀ ਦੇ ਲੀਡਰਾਂ ਨਾਲ ਕੱਲਾ ਮੋਦੀ ਦੇ ਖਿਲਾਫ ਲੜਦਾ ਹੈ। ਪੂਰੇ ਭਾਰਤ ਦੇ ਵਿੱਚ ਕੋਈ ਨਹੀਂ ਬੋਲਦਾ ਪਾਰਲੀਮੈਂਟ ਦੇ ਵਿੱਚ, ਇੱਕ ਸਾਡਾ ਰਾਹੁਲ ਗਾਂਧੀ ਹੈ ਜਿਹੜਾ ਮੋਦੀ ਨੂੰ ਬੋਲਣ ਨਹੀਂ ਦਿੰਦਾ। ਔਰ ਇਸ ਤੋਂ ਇਲਾਵਾ ਲੀਡਰ ਉਹ ਹੁੰਦਾ ਹੈ ਜਿਹੜਾ ਦੁਨੀਆ 'ਚ ਜਾਵੇ। ਬਾਬੇ ਨਾਨਕ ਤੋਂ ਬਾਅਦ ਜੇ ਕਿਸੇ ਨੇ ਲੰਮੀ ਯਾਤਰਾ ਕੀਤੀ ਹੈ ਤਾਂ ਉਹ ਸਾਡੇ ਦੇਸ਼ ਦਾ ਨੇਤਾ ਰਾਹੁਲ ਗਾਂਧੀ ਹੈ, ਜਿਹਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ 4080 ਕਿਲੋਮੀਟਰ ਤੱਕ ਤੁਰ ਕੇ ਕੀਤੀ। ਉਸ ਤੋਂ ਬਾਅਦ ਉਸਨੇ ਮਣੀਪੁਰ ਤੋਂ ਬੰਬਈ ਤੱਕ 6700 ਕਿਲੋਮੀਟਰ ਤੁਰ ਕੇ ਉਸਨੇ ਕੀਤੀ ਯਾਤਰਾ। ਹੈ ਕੋਈ ਭਾਰਤ ਦੇ ਨੇਤਾ ਦੇ ਵਿੱਚ ਇੰਨਾ ਦਮ? ਔਰ ਸਾਰੇ ਲੋਕਾਂ ਨੂੰ ਉਹਨੇ ਸੰਦੇਸ਼ ਕੀ ਦਿੱਤਾ? ਜਸਟਿਸ ਦਾ, ਲਵ ਦਾ, ਮਤਲਬ ਕਿ ਪਿਆਰ ਭਰਾ ਸੰਦੇਸ਼ ਦਿੱਤਾ, ਸਬਰ ਦਾ ਦਿੱਤਾ, ਟੋਲਰੈਂਸ ਦਾ ਦਿੱਤਾ ਵੀ ਜਿਹੜਾ ਮੋਦੀ ਜ਼ਬਰ ਕਰ ਰਿਹਾ ਹੈ ਔਰ ਕੱਲਾ ਪਾਰਲੀਮੈਂਟ ਦੇ ਵਿੱਚ ਸਾਰੇ ਭਾਰਤ ਦੇ ਲਈ, ਬੇਰੁਜ਼ਗਾਰਾਂ ਲਈ ਉਹ ਲੜਦਾ ਹੈ, ਕਿਸਾਨਾਂ ਲਈ ਉਹ ਲੜਦਾ ਹੈ, ਆਮ ਆਦਮੀ ਵਰਗ ਲਈ ਉਹ ਲੜਦਾ ਹੈ, ਗਰੀਬੀ ਲਈ ਉਹ ਲੜਦਾ ਹੈ ਔਰ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਉਹ ਬੋਲਦਾ ਹੈ। ਪੂਰੇ ਭਾਰਤ ਦੇ ਵਿੱਚ ਐਸਾ ਇੱਕ ਵੀ ਨੇਤਾ ਨਹੀਂ ਕਿਸੇ ਪਾਰਟੀ ਦਾ। 350 ਪਾਰਟੀ ਹੈ ਇੱਥੇ ਰਜਿਸਟਰ ਤੇ ਅਨਰਜਿਸਟਰ ਹੈ ਜਿਹੜੀ ਪਾਰਟੀ, ਔਰ ਉਹਦੇ ਵਿੱਚੋਂ ਕੱਲਾ ਰਾਹੁਲ ਗਾਂਧੀ ਬੋਲਦਾ ਹੈ ਤੇ ਇਹੀ ਰੜਕਦਾ ਹੈ। ਹੁਣ ਦੂਜੀ ਗੱਲ ਫਿਰ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਉਣਾ ਹੈ। ਭਗਵੰਤ ਸਿੰਘ ਮਾਨ ਤੇ ਬੀਜੇਪੀ ਨੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ। ਹੁਣ ਇਹ ਬੀਜੇਪੀ ਦੀ ਬੋਲੀ ਬੋਲਣ ਲੱਗ ਪਿਆ ਔਰ ਤੁਹਾਨੂੰ ਪਤਾ ਹੋਊਗਾ ਬੀਜੇਪੀ ਵਾਲੇ ਸਾਰੇ ਜਿਹੜੇ ਕੰਮ ਹੈ ਉਹ ਹੁਣ ਇਹ ਕਰਨ ਲੱਗ ਗਿਆ। ਕਿਸਾਨਾਂ ਦੇ ਤੰਬੂ ਪੱਟੇ ਔਰ ਜਿਹੜਾ ਰੋਕਿਆ ਸੀ ਰਸਤਾ, ਉਹ ਹਰਿਆਣਾ ਦੀ ਬੀਜੇਪੀ ਨੇ ਰੋਕਿਆ ਸੀ, ਕਿਸਾਨਾਂ ਨੇ ਨਹੀਂ ਰੋਕਿਆ ਸੀ। ਕਿਸਾਨ ਤਾਂ ਪਾਸੇ ਹੋ ਕੇ ਬੈਠੇ ਸੀ ਔਰ ਥਾਂ ਥਾਂ ਤੇ ਸ਼ੰਭੂ ਔਰ ਖਨੌਰੀ ਦੇ ਵਿੱਚ ਇਹਨੇ ਜਿਹੜਾ ਸਰਵਨਾਸ਼ ਕੀਤਾ। ਇੱਥੇ ਨਾ ਇਹਦੇ ਨਾਲ ਜਵਾਨ ਹੈ, ਨਾ ਇਹਦੇ ਨਾਲ ਕਿਸਾਨ ਹੈ। ਕਰਨਲ ਮਾਮਲਾ ਦੇਖੋ, ਜੇ ਸਾਰੇ ਭਾਰਤ ਦੇ ਫੌਜੀ ਰਿਟਾਇਰ ਉੱਥੇ ਇਕੱਠੇ ਹੋਏ ਤਾਂ ਜਾ ਕੇ ਉਹਨਾਂ ਨੂੰ ਕੱਲ੍ਹ ਇਨਸਾਫ ਦਾ ਇਹਨੇ ਦਿੱਤਾ। ਹਜੇ ਤੱਕ ਪਤਾ ਨਹੀਂ ਮਿਲੂਗਾ ਕਿ ਨਹੀਂ ਮਿਲੂਗਾ। ਲੇਕਿਨ ਤੁਸੀਂ ਦੇਖੋ, ਰਾਹੁਲ ਗਾਂਧੀ ਦੀ ਇੱਕ ਆਵਾਜ਼ ਤੇ ਸਾਰੇ ਭਾਰਤ ਦੇ ਲੋਕ ਇੱਕ ਮੁੱਠ ਹੋ ਜਾਂਦੇ ਆ ਔਰ ਰਾਹੁਲ ਗਾਂਧੀ ਆਪੋਜੀਸ਼ਨ ਦਾ ਨੇਤਾ ਹੈ ਔਰ 100 ਸੀਟ ਲਿਆ ਕੱਢ ਕੇ। ਜੇ ਉਹਦੀ ਪਪੂਲਰਿਟੀ ਨਾ ਹੁੰਦੀ, ਉਹ ਲਾਂਚ ਨਾ ਹੋਇਆ ਹੁੰਦਾ, ਉਹਨੂੰ ਲੋਕ ਪਿਆਰ ਨਾ ਕਰਦੇ ਹੁੰਦੇ, ਤਾਂ 100 ਪਲੱਸ ਸੀਟ ਕਾਂਗਰਸ ਦੀ ਹੈ, ਕਿਸੇ ਹੋਰ ਲੀਡਰਸ਼ਿਪ ਦੀ ਹੈ ਨਹੀਂ। ਔਰ ਇਸ ਕਰਕੇ ਅਸੀਂ ਉਹਨੂੰ ਕਹਿੰਦੇ ਆ ਵੀ ਉਹ ਇੱਕ ਸਥਾਪਿਤ ਨੇਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰਧਾਨ ਮੰਤਰੀ ਬਣੂਗਾ ਤੇ ਇਸ ਦੇਸ਼ ਦਾ ਸੁਧਾਰ ਵੀ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹੁਲ ਗਾਂਧੀ ਰਾਹੁਲ ਗਾਂਧੀ ਰਾਹੁਲ ਗਾਂਧੀ।
ਜਿੰਦਾਬਾਦ! ਜਿੰਦਾਬਾਦ!
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਗਿੱਲ ਸਾਹਿਬ ਨੂੰ ਲਾਓ। ਤੁਸੀਂ ਨਾ ਕੁਝ ਕੁਝ ਸ਼ਬਦ ਜਿਹੜੇ ਉਹ ਉਸ ਤਰ੍ਹਾਂ ਦੇ ਵਰਤ ਜਾਂਦੇ ਹੋ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਤੁਲਨਾ ਕਰਤੀ ਤੁਸੀਂ ਰਾਹੁਲ ਗਾਂਧੀ ਦੇ ਉਹਦੇ ਬਰਾਬਰ ਲਿਆ ਖੜਾ ਕਰਤਾ।
ਨਹੀਂ ਜੀ, ਮੈਂ
ਕੀ ਗੁਰੂ ਨਾਨਕ ਦੇਵ ਜੀ ਦੀਆਂ ਹਾਂਜੀ ਪ੍ਰਧਾਨ ਜੀ।
ਦੇਵ ਤੋਂ ਬਾਅਦ।
ਅੱਜ ਦੇ ਪ੍ਰੋਟੈਸਟ ਦਾ ਕੀ?
ਅੱਜ ਦਾ ਪ੍ਰੋਟੈਸਟ ਹੈ ਜਿਹੜਾ ਭਗਵੰਤ ਮਾਨ ਹੈ, ਇਹ ਬੀਜੇਪੀ ਦੀ ਬੀ ਟੀਮ ਬਣ ਚੁੱਕਿਆ। ਠੀਕ ਹੈ ਜੀ, ਇਹ ਬੀਜੇਪੀ ਦੇ ਹੱਥਾਂ 'ਚ ਖੇਡ ਰਿਹਾ। ਇਹ ਸਾਡੇ ਲੀਡਰ ਰਾਹੁਲ ਗਾਂਧੀ, ਜੋ ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਦੇ ਖਿਲਾਫ ਇਹਨੇ ਅਪਸ਼ਬਦ ਬੋਲੇ ਆ, ਉਸ ਦਾ ਅਸੀਂ ਵਿਰੋਧ ਕਰਦੇ ਆ। ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਵੀ ਬਾਜ ਆ ਜਾ, ਨਾ ਆਇਆ ਬਾਜ ਤਾਂ ਅਸੀਂ ਇਦੋਂ ਵੱਡਾ ਪ੍ਰਦਰਸ਼ਨ ਕਰਾਂਗੇ। ਜੇ ਉਹ ਰਾਹੁਲ ਗਾਂਧੀ ਆ ਜਿਹਨੇ ਦੇਸ਼ ਲਈ ਦੋ ਦੋ ਪ੍ਰਧਾਨ ਮੰਤਰੀ ਦੀ ਪਰਿਵਾਰ ਚੋਂ ਕੁਰਬਾਨੀ ਦੇਤੀਆਂ। ਰਾਹੁਲ ਗਾਂਧੀ ਪੰਜ ਵਾਰੀ ਐਮਪੀ ਹੈ, 100 ਉਹਨਾਂ ਨਾਂ ਕੀ ਹੈ, ਉਹਨਾਂ ਨਾਂ ਕੀ ਆ, 5-5 ਲੱਖ ਤੇ ਜਿੱਤਦਾ। ਭਗਵੰਤ ਮਾਨ ਨੇ ਤਾਂ ਇੱਕ ਵਾਰੀ ਪੰਜਾਬ ਸਰਕਾਰ ਬਣੀ ਹੈ, ਦੋ ਵਾਰੀ ਦਿੱਲੀ 'ਚ ਬਣੀ ਹੈ ਸਰਕਾਰ। ਰਾਹੁਲ ਗਾਂਧੀ ਨੇ ਤਾਂ ਸਾਰੇ ਦੇਸ਼ 'ਚ ਸਰਕਾਰਾਂ ਬਣਾਈਆਂ। ਇਹ ਵਿਰੋਧੀ, ਇਹ ਭਗਵੰਤ ਮਾਨ ਹੁਣ ਬੀਜੇਪੀ ਦੇ ਹੱਥਾਂ 'ਚ ਖੇਡ ਰਿਹਾ, ਤਾਂ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਜੋ ਸਾਡੇ ਲੀਡਰ ਦੇ ਖਿਲਾਫ ਇਹਨੇ ਅਪਸ਼ਬਦ ਬੋਲੇ।
ਠੀਕ ਹੈ।